ਬੱਚਿਆਂ ਨੂੰ ਮੈਰਿਟ ਦੇ ਆਧਾਰ ਤੇ ਨੌਕਰੀ ਮਿਲੇ ਮੇਰਾ ਨਾਮ ਜਸਵੀਰ ਕੌਰ ਹੈ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਜੋ ਸੰਵਿਧਾਨ ਬਣਾਇਆ ਸੰਵਿਧਾਨ ਚ ਵੀ ਇਹੋ ਲਿਖਿਆ ਕਿ ਬੱਚਿਆਂ ਨੂੰ ਮੈਰਿਟ ਦੇ ਆਧਾਰ ਤੇ ਨੌਕਰੀ ਮਿਲਣੀ ਚਾਹੀਦੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਚ ਵਾਕਈ ਸ਼ੀਟਾਂ ਦੇ ਸੁਪਨਿਆਂ ਨੂੰ ਗੋਪਿਆ ਸਰਕਾਰ ਭਗਵੰਤ ਸਿੰਘ ਮਾਨ ਨੂੰ ਮੁੱਖ ਮੰਤਰੀ ਪੰਜਾਬ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਹਰ ਪਿੰਡ ਦੇ ਵਿੱਚ ਗਰਾਊਂਡ ਬਣਾਉਂਦਾ ਬਣਾਉਂਦਾ ਜਿਹੜਾ ਖੇਡੋਚੀ ਦਾ ਨਸਪੜਾ ਹੈ ਕਿ ਸਾਡੇ ਬੱਚੇ ਪਲੇਅਰ ਬਣ ਸਾਡੇ ਬੱਚੇ ਖੇਡਾਂ ਖੇਡ ਕੇ ਗੋਲਡ ਮੈਡਲ ਲੈ ਕੇ ਆਉਣ। ਅਸੀਂ ਵੀ ਇਹੋ ਚਾਹੁੰਦੇ ਸਨ ਸਾਡੇ ਬਾਬਾ ਸਾਹਿਬ ਬਾਬਾ ਭੀਮਰਾਓ ਮੇਕਰ ਵੀ ਇਹੋ ਚਾਹੁੰਦੇ ਸਨ ਗ੍ਰੀਪਾ ਦਾ ਜਿਹੜਾ ਇਲਾਜ ਹੈ ਉਹ ਫ੍ਰੀ ਦੇ ਵਿੱਚ ਹੋਵੇ ਗ੍ਰੀਪਾ ਦੀ ਸਨਮਾਈ ਹੋਵੇ ਉਹ ਪਰਿਵਾਰ ਜਿਹੜੇ ਪਰਿਵਾਰ ਗਰੀਬ ਸਨ ਉਹ ਅੱਜ ਮਾਨ ਨਾ ਕਹਿ ਰਿਹਾ ਵੀ ਵਾਕਈ ਜੋ ਸਰਕਾਰ ਦੇ ਕੰਮ ਬੰਦੇ ਹੀ ਜੋ ਸ਼ੀਤ ਚਾਉਂਦੇ ਹੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਉਹਨਾਂ ਸੁਪਨਿਆਂ ਨੂੰ ਪੂਰ ਪਾਇਆ ਪਾਸ ਛੱਡੇ ਦਾ ਟੈਂਡਰ ਲੱਗ ਚੁੱਕਾ ਵਾ ਜਿਹੜਾ ਛੱਡ ਨਵਾਂ ਬਣ ਉਹਦੇ ਪੈਸੇ ਵੀ ਜਾਰੀ ਹੋ ਗਿਆ ਬੀ 12 ਉੱਪਰ ਦਾ ਸਮੇਂ ਹੋ ਗਿਆ ਹੈ। ਕੀ ਅਸੀਂ ਉਸ ਸੁਪਨਾ ਤੇ ਚੱਲ ਪਾਏ ਜੋ ਅਸੀਂ ਹਮੇਸ਼ਾ ਲੈ ਕੇ ਚੱਲੇ ਸੀਗੇ। ਦੇਖੋ ਬਿਲਕੁਲ ਜੋਸ਼ੀਦਾਂ ਦੇ ਸੁਪਨੇ ਸੀ। ਜੋ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ, ਸ਼ਹੀਦ ਮਦਨ ਲਾਲ ਢਿੰਗਰਾ ਜੀ, ਰਾਜਗੁਰੂ ਜੀ, ਸਖਤੇਵ ਜੀ ਚਾਹੁੰਦੇ ਸਨ। ਇਹੋ ਹੀ ਚਾਹੁੰਦੇ ਸਨ ਕਿ ਬੱਚਿਆਂ ਨੂੰ ਮੈਰਿਟ ਦੇ ਦਾਤ ਤੇ ਮੌਕਾ ਮਿਲੇ। ਮੇਰਾ ਨਾਮ ਜਸਵੀਰ ਕੌਰ ਹੈ। ਬਾਬਾ ਸਾਹਿਬ ਬਾਬਾ ਭਿੰਦਰਾ ਉਬੇਦਕਰ ਜੀ ਨੇ ਜੋ ਸੰਵਿਧਾਨ ਬਣਾਇਆ ਸੰਵਿਧਾਨ ਚ ਵੀ ਇਹੋ ਲਿਖਿਆ ਕਿ ਬੱਚਿਆਂ ਨੂੰ ਮੈਰਿਟ ਦੇ ਆਧਾਰ ਤੇ ਨੌਕਰੀ ਮਿਲਣੀ ਚਾਹੀਦੀ ਆ ਜਿਹੜੇ ਦੱਬੇ ਕੁਚਲੇ ਗਰੀਬ ਵਰਗ ਨੇ ਜਿਹੜੇ ਐਸਸੀ ਪਰਿਵਾਰਾਂ ਨਾਲ ਸੰਬੰਧ ਰੱਖਦੇ ਉਹਨਾਂ ਦਾ ਰਾਖਵਾ ਕਰਨ ਨੂੰ ਵੀ ਉਹ ਰਾਖਵਾ ਕਰਨ ਕੀਤਾ ਪੁਰਾਣੀ ਸਰਕਾਰ ਨੇ ਚ ਇਹ ਸਰਕਾਰ ਹੈ ਮੈਂ ਦੀ ਰੀ ਦੇ ਨਾਮ ਤੋਂ ਇਹ ਸੀ ਕਿ ਪੰਗਕੇ ਕक्षा ਛੱਕੇ ਦੇ ছাত্র ਆਦਬਕ ਦੇ ਨਾਮ ਨੇ ਉਸ ਅਮਰ ਸ਼ਹੀਦ ਜੀਵਨ ਦਲੀ ਪਾਰਟੀ ਦੀ ਸਰਕਾਰ ਚ ਵਾਕੀ ਸ਼ੀਲਾ ਦੇ ਸੁਪਨਿਆਂ ਨੂੰ ਪੂਰਿਆ 56 57 ਹਜ਼ਾਰ ਗੋਪਰੀਆਂ ਦਿੱਤੀਆਂ ਗਈਆਂ ਮੈਰਿਟ ਦੇ ਆਧਾਰ ਤੇ ਭਰਤੀ ਹੋਈ ਜਿਹੜੇ ਬੱਚੇ ਯੋਗ ਸਨ ਜਿਹੜੇ ਬੱਚਿਆਂ ਨੇ ਇਪੀਪਰਾਂ ਦੇ ਵੱਧ ਨੰਬਰ ਲੈ ਡਿਗਰੀ ਵਿੱਚ ਮਦਦ ਕੀਤੀਆਂ ਜਦੋਂ ਟੈਸਟ ਹੋਇਆ ਨੰਬਰ ਵਾਤਾ ਮੈਰਿਟ ਬਣੀ ਉਹਨਾਂ ਬੱਚਿਆਂ ਨੂੰ ਸਿਲੈਕਟ ਕੀਤਾ ਗਿਆ ਤੇ ਮੈਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਹਰ ਪਿੰਡ ਦੇ ਵਿੱਚ ਗਰਾਊਂਡਾਂ ਬਣਾਉਂਦਾ ਜਿਹੜਾ ਕੋਚੀ ਦਾ ਸੁਪਨਾ ਹੈ ਕਿ ਸਾਡੇ ਬੱਚੇ ਪਲੇਅਰ ਬਣ ਸਾਡੇ ਬੱਚੇ ਖੇਡਾਂ ਖੇਡ ਕੇ 골ਡ ਮੈਡਲ ਲੈ ਕੇ ਆਉਣ ਉਹਨਾਂ ਬੱਚਿਆਂ ਨੂੰ ਉਹਨਾਂ ਦੀ ਯੋਗਤਾ ਦੇ ਆਧਾਰ ਤੇ ਉਹਨਾਂ ਦੀ ਗੇਮ ਦੇ ਆਧਾਰ ਤੇ ਵੀ ਨੌਕਰੀਆਂ ਮਿਲਦੀਆਂ। ਪੰਜਾਬ ਦੀ ਸਰਕਾਰ ਇੱਥੇ ਸਿਰਫ ਜਿਹੜੇ ਕੋਈ ਤਗੜੇ ਲੋਕ ਸਨ, ਚਾਹੇ ਐਮਐਲਏ ਮਰਦਾਂ ਦੇ ਰਿਸ਼ਤੇਦਾਰ, ਉਹਨਾਂ ਬੱਚਿਆਂ ਨੂੰ ਹੀ ਪ੍ਰਮੋਟ ਕੀਤਾ ਜਾਂਦਾ ਸੀ। ਉਹਨਾਂ ਬੱਚਿਆਂ ਨੂੰ ਹੀ ਉਦੇਸ਼ਾਂ 'ਚ ਖੇਡਣ ਭੇਜਿਆ ਜਾਂਦਾ ਸੀ ਤੇ ਉਹਨਾਂ ਬੱਚਿਆਂ ਨੂੰ ਹੀ ਨੌਕਰੀਆਂ ਦਿੱਤੀਆਂ ਜਾਂਦੀਆਂ ਸੀ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਗਰੀਬ ਘਰਾਂ ਦੇ ਬੱਚਿਆਂ ਨੂੰ ਵੀ ਪ੍ਰੈਕਟਿਸ ਕਰਨ ਲਈ ਲੱਖਾਂ ਰੁਪਇਆ ਦਿੱਤਾ ਜਾਂਦਾ ਹੋਣ ਆਪਣੀ ਸਰਕਾਰ ਪੰਤੇ ਗਰੀਬ ਘਰਾਂ ਦੇ ਮੁੰਡੇ ਜਿਹੜੇ ਬਾਹਰੋਂ ਨੈਸ਼ਨਲ ਇੰਟਰਨੈਸ਼ਨਲ ਖੇਡ ਕੇ ਆਏ ਉਹਨਾਂ ਨੂੰ ਐਸਡੀਐਮ ਡੀਐਸਪੀ ਦੇ ਰੈਂਕਾਂ ਤੇ ਪ੍ਰਤੀ ਕੀਤਾ ਅੱਜ ਜੇ ਮਰਿਤ ਦੇ ਆਧਾਰ ਤੇ ਪ੍ਰਤੀ ਹੋਈ ਲੋਸ਼ੀਦਾ ਦੇ ਸੁਪਨਿਆਂ ਨੂੰ ਸਕਾਰ ਕੀਤਾ ਸਰਦਾਰ ਨੇ ਯੋਗਤਾ ਵਾਂਗ ਵਧਾਇਆ ਜਿਹੜਾ ਗਰੀਬਾਂ ਵਾਸਤੇ ਔਲਾਦ ਫਰੀ ਦੀ 10 ਲੱਖ ਰੁਪਏ ਵਾਲਾ ਜਿਹੜਾ ਬੀਮਾ ਯੋਜਨਾ ਸ਼ੁਰੂ ਕੀਤਾ ਸ਼ਹੀਦ ਵੀ ਇਹੋ ਹੀ ਚਾਹੁੰਦੇ ਸਨ ਸਾਡੇ ਬਾਬਾ ਸਾਹਿਬ ਬਾਬਾ ਭਿੰਮਰੋ ਮੇਕ ਕਰਦੀ ਹੋ ਚਾਹੁੰਦੇ ਸਨ ਕਿ ਗਰੀਬਾਂ ਦਾ ਜਿਹੜਾ ਲਾਭ ਉਹ ਫਰੀ ਦੇ ਵਿੱਚ ਹੋਵੇ ਗਰੀਬਾਂ ਦੀ ਸਰਵਾਈ ਹੋਵੇ ਇਹ ਨਾ ਹੋਵੇ ਕਿ ਪਿੱਛੇ ਕੋਈ ਬਿਮਾਰ ਹੁੰਦਾ ਉਹਦਾ ਲਾਭ ਕੋਈ ਉਹਦੀ ਜਾਨ ਚਲੀ ਜਾਵੇ ਉਹ ਪਰਿਵਾਰ ਜਿਹੜੇ ਪਰਿਵਾਰ ਗਰੀਬ ਸਨ ਉਹ ਅੱਜ ਮਾਨ ਨਾ ਕਹਿ ਰਿਹਾ ਵੀ ਵਾਕਈ ਜੋ ਸਰਕਾਰ ਦੇ ਕੰਮ ਬੰਦੇ ਹੀ ਜੋ ਛੀਤ ਚਾਉਂਦੇ ਹੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਉਹਨਾਂ ਸੁਪਣਿਆਂ ਨੂੰ ਬੂਰ ਪਾਇਆ ਭੂਲੜ ਸਾਹਿਬ ਸ਼ਹਿਰ ਬਦਲਣ ਵਾਲੀ ਟੀਮ ਆਦੀ ਅੱਜ ਅਸੀਂ ਇਸ ਬਣਾ ਰਹੇ ਹਾਂ ਅੰਮ੍ਰਿਤਸਰ ਦਾ ਜਿਹੜਾ 62 ਦਾ ਉਹਨਾਂ ਦੇ ਨਾਮ ਤੋਂ ਹੀ ਹੈ ਤੋਂ ਫਾਸਟ ਡੇ ਦੀ ਹਾਲਤ ਹੈ ਕਿ ਕਈ ਸਾਲਾਂ ਤੋਂ ਬੜੀ ਖਸਤ ਹੈ ਤੁਹਾਡੇ ਕੋਮਨਸਰਾਲਾ ਵੀ ਹੈ ਅੱਜ ਮੁਲਾਜ਼ਮ ਨੇ ਚਾਹੀਓ ਹੜਤਾਲ ਦੇ ਮੱਥੇ ਆਮ ਪਬਲਿਕ ਵੀ ਬੜੀ ਪਰੇਸ਼ਾਨ ਹੈ ਸੁਧਾਰ ਹੋਇਆ ਤੇ ਜਿਹੜੇ ਨਿਰਤਾਲ ਨੂੰ ਕੋਈ ਲਾਜ ਨਹੀਂ ਉਹ ਆਮ ਪਬਲਿਕ ਬੜੀ ਪਰੇਸ਼ਾਨ ਹੈ ਉਹਨਾਂ ਵਾਸਤੇ ਕੀ ਕਰਦੇ ਬਿਲਕੁਲ ਬਦ ਸੰਤੰਤਾ ਕਰਾਣੀ ਹੈ ਜੀ ਹੜਤਾਲ ਕਰਨੀ ਆ ਉੱਤੇ ਬੈਹੜ ਹੜਤਾਲ ਨਹੀਂ ਕਰਨੀ ਚਾਹੀਦੀ ਜੇ ਕੋਈ ਮੰਗਿਆ ਉੱਤੇ ਬਲਟਾ ਕੇ ਬੈ ਕੇ ਕਰਨੀ ਚਾਹੀਦੀ ਆ ਪੰਜਾਬ ਇੱਕ ਇੱਕ ਇਹ ਕੈਦਨਾ ਮੰਗਾ ਦੇ ਵਿੱਚ ਜੇ ਸਾਡੀ ਕੋਈ ਬੰਦਾ ਝੂਠੀ ਕਰਦਾ ਫੜਿਆ ਗਿਆ ਉਹਨੂੰ ਜੇ ਸਸਪੈਂਡ ਕੀਤਾ ਤੇ ਅਸੀਂ ਹੜਤਾਲ ਕਰਾਂਗੇ ਕਿਤੇ ਕੋਈ ਟੋਕਣੀ ਨਾ ਬੰਦੀ ਤੁਸੀਂ ਪ੍ਰੈਸ ਵਾਲੇ ਵੀ ਕਵਰੇਜ ਕਰਦੇ ਤੁਹਾਨੂੰ ਵੀ ਪਤਾ ਵੀ ਕੀ ਮੰਗਣ ਜਿਹੜੀਆਂ ਜਾਨੂਨ ਮੰਗਾ ਉਹਦੇ ਅਸੀਂ ਉਹੀ ਹੱਲ ਕਰ ਦਿੰਨੇ ਆ ਫਿਰ ਦਿਨ ਦਿਹਾੜੇ ਤੇ ਜਦੋਂ ਹੜਤਾਲ ਹੁੰਦੀ ਆ ਵੇਖੋ 15 ਅਗਸਤ ਹੀ ਕੱਲ ਰਕੜੀ ਤੇ ਹੜਤਾਲ ਪਿਛਲੇ ਸਮੇਂ ਹੋਈ ਲੋੜੀ ਤੇ ਹੜਤਾਲ ਕਰਦੇ ਆ ਉਹਦੇ ਚ ਲੋਕਾਂ 'ਚ ਇਹ ਮੈਸੇਜ ਜਾਂਦਾ ਵੀ ਜਿਹੜੇ ਪ੍ਰਾਈਵੇਟ ਆਪਰੇਟਰ ਆ ਉਹਨਾਂ ਕੋਲੋਂ ਇਹ ਬੰਦੇ ਗੋਸਟੀਆਂ ਮਾਉਂਟਾਂ ਲੈ ਕੇ ਜਾਣ ਪੁੱਛ ਕੇ ਦਿਨ ਦੇ ਹਟੜਤਾ ਲਾ ਕਰਦੇ ਆ ਤਾਂ ਜੋ ਜਿਹੜੇ ਵੱਡੇ ਟਰਾਂਸਪੋਰਟਰ ਆ ਉਹਨਾਂ ਦੀਆਂ ਬੱਸਾਂ ਤੇ ਬੱਚੀਆਂ ਕੀਤੀ ਦੇ ਵਿੱਚ ਸਵਾਰੀਆਂ ਚੜ੍ਹਨ ਤੇ ਉਹ ਲੋਕਾਂ ਤੋਂ ਵੱਧ ਕਰਾਇਏ ਵਸੂਲ ਕੇ ਲੋਕਾਂ ਦੀ ਲੁੱਟ ਕਰਨ ਹੁਣ ਆਪਣੀ ਸਰਕਾਰ ਨੇ ਤੇ ਜਿਹੜੀ ਬੀਪੀਆਂ ਉਹਨਾਂ ਨੂੰ ਫਰੀ ਦੇ ਵਿੱਚ ਸਫ਼ਰ ਦਿੱਤਾ ਜਦੋਂ ਅੱਗੋਂ ਪਿੱਛੋਂ ਬੱਸਾਂ ਆਪਣੀਆਂ ਚੱਲਦੀਆਂ ਸਰਕਾਰੀ ਬੱਸਾਂ ਪ੍ਰਾਈਵੇਟ ਵਾਲੇ ਇੱਕ ਬੰਦੇ ਦੇ ਨਾਲ ਇੱਕ ਲੇਡੀ ਨੂੰ ਫ੍ਰੀ ਦੇ ਵਿੱਚ ਸਫ਼ਰ ਕਰਾਉਂਦੇ ਆ। ਕਈ ਵਾਰ ਦੋ ਬੰਦਿਆਂ ਦੇ ਨਾਲ ਇੱਕ ਲੇਡੀ ਨੂੰ ਫ੍ਰੀ ਕਰ ਦਿੰਦੇ ਪ੍ਰਾਈਵੇਟ ਵਾਲੇ। ਉਹ ਤਾਂ ਹੀ ਕਰਦੇ ਆ ਕਿ ਸਰਕਾਰੀ ਲੇਡੀਆਂ ਨੂੰ ਬਿਲਕੁਲ ਫ੍ਰੀ ਆ, ਔਰਤਾਂ ਨੂੰ ਬਿਲਕੁਲ ਫ੍ਰੀ ਆ ਤੇ ਜਦੋਂ ਇਤਰਾ ਹੜਤਾਲ ਹੁੰਦੀ ਆ, ਉਹ ਪੀਪੀਆਂ ਲੋਕ ਪੂਰਾ ਕਿਰਾਇਆ ਵਸੂਲਦੇ ਆ। ਬੰਦਿਆਂ ਤੋਂ ਪੂਰਾ ਕਿਰਾਇਆ ਵਸੂਲਦੇ ਆ। ਲੁੱਟ ਤੇ ਆਮ ਲੋਕਾਂ ਦੀ ਹੋਗੀ ਨਾ। ਜੇ ਕੋਈ ਮੰਗਿਆ ਉਹ ਆਪਾਂ ਨੂੰ ਬਹਿ ਕੇ ਹਲ ਕਰਨੀ ਚਾਹੀਦੀ ਹੈ, ਹੜਤਾਲ ਨਹੀਂ ਕਰਨੀ ਚਾਹੀਦੀ। ਪਾਸਟ ਦੇ ਦਾ ਮਸਲਾ ਉਹਦੇ ਬਸ ਤਾਂ ਤੁਸੀਂ ਕੁਝ ਕਰ ਰਹੇ ਹੋ ਕਿ ਕਿਹੜਾ ਨਾਮ ਦੇ ਬਸ ਪਾਸਟ ਦੇ ਦਾ ਟੈਂਡਰ ਲੱਗ ਚੁੱਕਾ ਵਾ। ਜਿਹੜਾ ਛੱਡ ਨਵਾਂ ਬਣ ਉਹਦੇ ਪੈਸੇ ਵੀ ਜਾਰੀ ਹੋ ਗਿਆ